ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel Brar Dairy Farm 'ਚ। ਅੱਜ ਦੀ ਵੀਡੀਓ ਦੋਸਤੋ ਬਣਾ ਰਹੇ ਆ ਪਿੰਡ ਵੈਰੋਕੇ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ ਪੈਂਦਾ। ਅੱਜ ਦੀ ਵੀਡੀਓ 'ਚ ਦੋਸਤੋ ਘਰੇਲੂ ਝੋਟੀ ਵਿਖਾਉਣੀ ਆ ਇੱਕ ਹੋਰ, ਤੇ ਪ੍ਰੋਪਰ ਡਿਟੇਲ ਬਾਈ ਤੋਂ ਲੈ ਲਾਂਗੇ। ਜਿਹੜੇ ਵੀ ਚੈਨਲ ਤੇ ਪਹਿਲੀ ਵਾਰ ਜੁੜੇ ਆ, ਉਹਨਾਂ ਨੂੰ ਰਿਕੁਐਸਟ ਆ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਨਾਲ ਹੀ ਦੋਸਤੋ ਘੰਟੀ ਵਾਲਾ ਬਟਨ ਆ ਪ੍ਰੈਸ ਕਰ ਦਿਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ। ਜੇ ਵੀਡੀਓ ਬਣਾਉਣੀ ਹੋਵੇ, ਮੇਰਾ ਨੰਬਰ 9592626951, ਇਹ 'ਤੇ ਕਨੈਕਟ ਕਰ ਸਕਦੇ ਆ। ਜਿੰਨੀਆਂ ਵੀ ਦੋਸਤੋ ਆਪਾਂ ਵੀਡੀਓ ਕਰਦੇ ਆ ਘਰੇਲੂ ਪਸ਼ੂਆਂ ਦੀਆਂ ਅਪਲੋਡ ਕਰਦੇ ਆ, ਤੇ ਵੱਧ ਤੋਂ ਵੱਧ ਆਪਣੇ ਚੈਨਲ ਦੀ ਸਪੋਰਟ ਕਰੋ। ਤੇ ਪ੍ਰੋਪਰ ਡਿਟੇਲ ਆਪਾਂ ਬਾਈ ਤੋਂ ਲੈ ਲੈਂਦੇ ਆ। ਆ ਜਾ ਬਈ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਨਾਮ ਦੱਸ ਦੇ ਬਈ।
ਨਾਮ ਗੁਰਤੇਜ ਸਿੰਘ, ਪਿੰਡ ਵੈਰੋਕੇ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਠੀਕ ਆ। ਝੋਟੀ ਆਪਣੀ ਘਰ ਦੀ ਕੋਈ ਆ?
ਘਰ ਦੀ ਆ ਬਾਈ।
ਇਹਨੇ ਹੁਣ ਕਿੰਨਵਾਂ ਸੂਆ ਸੂਣਾ?
ਇਹਨੇ ਦੂਜੇ ਸੂਏ ਸੂਣਾ।
ਦੂਜੇ ਸੂਏ, ਠੀਕ ਆ। ਪਹਿਲੇ ਸੂਏ 'ਚ ਕਿੰਨਾ ਦੁੱਧ ਦੇ ਗਈ ਸੀ?
ਪਹਿਲੇ ਸੂਏ ਬਾਈ 16 ਲੀਟਰ ਆਪਣਾ ਚੋਇਆ ਹੋਇਆ।
ਚੋਇਆ ਵਾ।
ਹਾਂ।
ਤੇ ਹੁਣ ਐਰਕੀ ਤੁਹਾਡੇ ਹਿਸਾਬ ਨਾਲ ਕਿੰਨਾ ਦੁੱਧ ਪਾ ਦੂ?
ਆਪਾਂ ਐਤਕੀ ਵੀ 16 ਕਹਿ ਕੇ ਹੀ ਦੇਣੀ ਆ, ਵੀ 16 ਦੀ ਆਪਾਂ ਗਾਰੰਟੀ ਲੈਂਦੇ, 16 ਹੀ ਚੋਇਆ ਹੋਇਆ।
ਬਾਕੀ ਕੋਈ ਵੀ ਆਪਣੇ ਨਾਲ ਸਾਈ ਕਰ ਲਵੇ, ਆਪਾਂ ਸੂਈ ਤੋਂ ਓਨਾ ਦੁੱਧ ਚਵਾ ਦਾਂਗੇ।
ਹਾਂ, ਚਵਾ ਦਿਆਂਗੇ।
ਠੀਕ ਆ। ਤੇ ਇਹ ਗਾਂ ਆਪਣੀ ਇੱਧਰਲੀ ਆ ਕਿ ਹਰਿਆਣੇ ਚੋਂ ਖਰੀਦੀ ਖਰੂਦੀ ਸੀ?
ਨਹੀਂ, ਆਪਣੀ ਇੱਧਰਲੀ ਘਰ ਦੀ ਝੋਟੀ ਪਾਲੀ ਵੀ ਹੈ।
ਠੀਕ ਆ। ਹੁਣ ਇਹਦੇ ਗਾਂ ਜਿਹੜਾ ਸੀਮਨ ਲੱਗਾ ਉਹ
ਉਹਦਾ ਬਾਈ ਆਪਣੇ ਕੋਲੇ ਉਹ ਪਿਆ ਸੀ ਨਾ, ਰਿਕਾਰਡ ਪਿਆ ਉਹਦਾ, ਸਾਂਭਿਆ ਹੋਇਆ।
ਸਾਂਭਿਆ ਵਾ ਯਾਨੀ ਕਿ। ਤੇ ਹੁਣ ਇਹਦੇ ਦਿਨ ਕਿੰਨੇ ਰਹਿੰਦੇ ਸੂਣ ਦੇ?
ਦਿਨ ਇਹਦੇ 6-7 ਦਿਨ ਰਹਿ ਗਏ ਬਾਈ, ਹਫ਼ਤਾ ਲੈ ਜੂਗਾ।
ਦਿਨ ਹਫ਼ਤਾ ਲੈ ਜੂਗੀ।
ਹਾਂ,
ਠੀਕ ਆ। ਕੱਦ ਕਾਠ ਦੋਸਤੋ ਦੇਖ ਸਕਦੇ, ਚੰਗੇ ਕੱਦ ਕਾਠ ਦੀ ਆ, ਸਿੰਗ ਜਮਾਂ ਕੁੰਡੇ ਆ। ਤੋਰ ਕੇ ਤੁਹਾਨੂੰ ਦਿਖਾ ਦਿੰਦੇ, ਪਤਲਾ ਪਿੰਡਾ। 6-7 ਦਿਨ ਇਹਦੇ ਦਿਨ ਪੂਰੇ ਹੋਣ ਚ ਪਏ ਆ। ਪਸ਼ੂ ਬਾਈ ਦੇ ਘਰੇ ਹੋਰ ਵੀ ਆ, ਉਹ ਵੀ ਤੁਹਾਨੂੰ ਦੋਸਤੋ ਵੀਡੀਓ 'ਚ ਨਿਗਾਹ ਮਰਾ ਦਾਂਗੇ। ਇਹ ਇੱਧਰ ਤੋਂ ਨਵਾ ਕੇ ਬਾਈ ਨੇ ਇੱਥੇ ਪਾਸੇ ਬੰਨ੍ਹ ਲਈ ਸੀ। ਤੋਰ ਦੇ ਵੀ। ਚੰਗੇ ਕੱਦ ਕਾਠ ਵਾਲੀ ਆ, ਥਣ ਚੱਡੇ ਦੀ ਸਾਫ ਸੁਥਰੀ ਆ, ਦੇਖ ਸਕਦੇ ਆ। ਬਾਕੀ ਥਣ ਬਹੁਤ ਸੋਹਣਾ ਗਾ, ਦੇਖ ਸਕਦੇ ਆ। ਚੰਗੀ ਝੋਟੀ ਆ, ਸੋਹਣਾ ਹਵਾਨਾ ਦੋਸਤੋ ਬਣਾਊਗੀ ਹਜੇ। 7-8 ਦਿਨ ਇਹਦੇ ਪਏ ਆ, ਉਦੋਂ ਨੂੰ ਇਹਨੇ ਕਾਫੀ ਆ ਜਿਹੜੇ ਵਲ ਵੁਲ ਜੇ ਆ ਮਗਰੋਂ ਇਹ ਭਰ ਜਾਣੇ ਆ ਜਮਾਂ। ਸੋਹਣਾ ਹਵਾਨਾ ਬਣਾ ਜਾਣਾ, ਦੇਖ ਸਕਦੇ ਆ। ਹਵਾਨੇ ਦੇ ਉੱਤੇ ਨਾੜਾਂ ਦੇਖ ਸਕਦੇ ਦੋਸਤੋ। ਦੂਜੇ ਪਸ਼ੂਆਂ ਦੀ ਖਿੱਚ ਕਰਦੀ ਆ ਉਹ। ਬਾਈ ਦੇ ਅੰਦਰ ਪਸ਼ੂ ਬੰਨੇ ਵੇ ਆ ਉੱਧਰਲੇ ਪਾਸੇ। ਲੈ ਚੱਲ, ਉੱਥੇ ਹੀ ਬੰਨ੍ਹਣੀ ਕਿ ਇੱਥੇ ਹੀ ਬੰਨ੍ਹ ਲਾ? ਮੈਂ ਤਾਂ ਇੱਥੇ ਹੀ ਮੋੜ ਲਾ।
ਇੱਥੇ ਬੰਨ।
ਦੇਖ ਸਕਦੇ ਆ, ਚੰਗੀ ਝੋਟੀ ਆ ਦੋਸਤੋ, ਮੁੱਲ ਵੀ ਬਾਈ ਤੋਂ ਜਾਇਜ਼ ਹੀ ਰਖਾਵਾਂਗੇ। ਪਸ਼ੂ ਬਾਈ ਦੇ ਦੇਖ ਸਕਦੇ ਆ, ਇੱਧਰ ਵੀ ਘਰੇ ਚੰਗੇ ਗਿਣਤੀ 'ਚ ਪਸ਼ੂ ਰੱਖੇ ਵੇ ਆ, ਦੁੱਧ ਤੇ ਲਾਏ ਵੇ ਆ ਪਸ਼ੂ। ਚੰਗੀ ਝੋਟੀ ਆ ਦੋਸਤੋ, ਜਰੂਰ ਕਨੈਕਟ ਕਰ ਲਿਓ।
ਬਾਈ ਮੁੱਲ ਇਹਦਾ ਜਮਾਂ ਜਾਇਜ਼
ਮੁੱਲ ਬਾਈ 1.30 ਆ, ਇਹਦੇ ਚੋਂ ਮਾਣ ਤਾਣ ਨਹੀਂ ਹੋਣਾ।
1,30,000 ਮੁੱਲ ਆ, ਵਿੱਚੋਂ ਮਾਣ ਤਾਣ ਹੋਊਗਾ ਮੌਕੇ ਤੇ। ਹੈਂ,
ਹਾਂ, ਮਾੜਾ ਮੋਟ ਮਾਣ ਤਾਣ ਨਹੀਂ ਹੋਣਾ। ਜਿੰਨਾ ਦੁੱਧ ਆ ਓਨਾ ਆਪਾਂ ਚਵਾ ਦਿਆਂਗੇ।
ਠੀਕ ਆ,
ਜਿੰਨਾ ਆਪਾਂ ਚੋਇਆ ਵਾ 16 ਲੀਟਰ ਚੋਇਆ ਵਾ, ਆਪਾਂ ਕੀ ਕਰੀਏ 18 ਕੱਢ ਦੂ, 20 ਕੱਢ ਦੂ।
ਠੀਕ ਆ। ਇਹ ਦੰਦੋਂ ਫਿਰ ਜਵਾਨ ਹੋ ਗਈ ਹੋਊਗੀ ਕਿ ਨਹੀਂ?
ਬਈ ਆਪਾਂ ਵੇਖਿਆ ਨਹੀਂ, ਮੂੰਹ ਨਹੀਂ ਪੱਟਿਆ।
ਠੀਕ ਆ। ਉਹ ਆਈਡੀਆ ਉਮਰ ਕਿੰਨੀ ਹੋਊਗੀ ਇਹਦੀ?
ਉਮਰ ਹੋਊਗੀ ਆ 4-5 ਸਾਲ ਦੇ ਦੇ।
ਠੀਕ ਆ।
ਹਾਂ,
ਦੋਸਤੋ ਦੰਦੋਂ ਤਾਂ ਬਾਈ ਨੇ ਦੇਖੀ ਨਹੀਂ, ਛਿੱਗੀ ਵੀ ਹੋ ਸਕਦੀ, ਜਵਾਨ ਵੀ ਹੋ ਸਕਦੀ ਹੈਗਾ,
ਉਹ ਠੰਡੀ ਸੀ ਲਾ, ਉਹ ਆਏ ਨਹੀਂ ਕੋਈ ਗੱਲ, ਜਿਵੇਂ ਮਰਜ਼ੀ ਆਏ ਹੱਥ ਹੱਥ ਲਾਈ ਜਾ,
ਦੇਖ ਸਕਦੇ ਆ।
ਉਹ ਪੂਰੀ ਬਣ ਕੇ ਆਏ ਜਮਾ ਪੋਲੀ ਆ
ਧਾਰ ਧੂਰ ਜਮਾਂ ਪੋਲੀ ਆ। ਠੀਕ ਆ। ਬਣ ਕੇ ਕਿੰਨਾ ਟਾਈਮ ਦੁੱਧ ਦੇ ਜਾਂਦੀ ਆ ਇਹ?
ਬਾਈ। 8 ਮਹੀਨੇ ਚੋਈ ਵੀ ਆ ਸਾਡੀ, 2 ਮਹੀਨੇ ਪਹਿਲਾਂ ਛੱਡਦੇ ਆ।
ਠੀਕ ਆ। ਫਿਰ ਤਾਂ ਜਾਣੀ ਕਿ ਚੰਗਾ ਦੁੱਧ ਦੇ ਜਾਂਦੀ ਆ ਨਾ ਲੰਮਾ ਟਾਈਮ, ਨਾਲੇ ਦੁੱਧ ਚੰਗਾ ਤੇ ਨਾਲੇ ਲੰਮਾ ਟਾਈਮ।
ਹਾਂ, ਪੂਰਾ ਦੁੱਧ ਦੇ। ਹਾਂ,
ਤੇ ਸਹੀ ਪੀਕ ਲੈਵਲ ਕਿੰਨੇ ਮਹੀਨੇ ਚੱਲਦਾ ਇਹਦਾ ਬਈ? ਜਿਹੜਾ 16 ਕਿਲੋ ਦੁੱਧ ਚੋਣੇ ਆ, ਕਿੰਨਾ ਟਾਈਮ 16?
ਉਹ ਤਾਂ ਬਾਈ ਖੁਰਾਕ ਤੇ ਆ।
ਠੀਕ ਆ।
ਹਾਂ, ਅੱਗੇ ਅਸੀਂ ਗਾਂ ਸੂਈ ਸੀ।
ਕਈ ਵਾਰੀ ਪਸ਼ੂ ਬਣੇ ਤੋਂ ਬਾਅਦ ਚ ਘੱਟ ਜਾਂਦਾ ਹੁੰਦਾ ਨਾ।
ਨਹੀਂ ਨਹੀਂ ਬਾਈ, ਉਹ ਤਾਂ ਜੇ ਹੁਣ ਖੁਰਾਕ ਨੂੰ ਪ੍ਰੋਪਰ ਮਿਲੀ ਜਾਵੇ ਤਾਂ ਦੁੱਧ ਅਸੀਂ ਬੰਨ ਤੋਂ ਮਗਰੋਂ 8 ਮਹੀਨੇ ਤੋਂ ਦੁੱਧ ਲੈਂਦੇ ਰਹੇ, 2 ਮਹੀਨੇ ਪਹਿਲਾਂ ਮਸਾਂ ਛੱਡਣੀ ਆ।
ਠੀਕ ਆ, ਠੀਕ ਆ, ਠੀਕ ਆ। ਕਿੰਨੇ ਦੁੱਧ ਤੇ ਟਰਾਈ ਕੀਤੀ ਸੀ ਇਹ?
ਇਹ ਟਰਾਈ ਕੀਤੀ ਸੀ 8 ਕਿਲੋ ਦੁੱਧ ਤੇ।
8 ਕਿਲੋ ਦੁੱਧ ਤੇ।
ਹਾਂ,
ਠੀਕ ਆ। ਦੋਸਤੋ ਚੰਗਾ ਦੁੱਧ ਦਿੰਦੀ ਲੰਮਾ ਟਾਈਮ।
ਉਹ ਵੀ ਸੁੱਕੀ ਤੂੜੀ ਦੇ ਕਰਕੇ ਅਸੀਂ ਟਰਾਈ ਕੀਤੀ ਸੀਗੀ, ਦੁੱਧੋਂ ਫੀਡ ਫੂਡ ਬੰਦ ਕਰਕੇ।
ਠੀਕ ਆ, ਠੀਕ ਆ। ਫਿਰ ਤਾਂ ਗਾਈਆਂ ਵਰਗੀ ਆ।
ਹਾਂ
ਚੰਗੀ ਝੋਟੀ ਆ ਦੋਸਤੋ, ਜਰੂਰ ਕਨੈਕਟ ਕਰਿਓ। ਤੇ ਬਾਈ ਨੇ ਮੁੱਲ ਇਹਦਾ ਤੇ ਕਰਤਾ ਆਪਾਂ, ਮੁੱਲ ਇਹਦਾ 1.30 ਕੀਤਾ, ਵਿੱਚੋਂ ਮੌਕੇ ਤੇ ਬਾਈਆਂ ਦਾ ਮਾਣ ਤਾਣ ਹੋ ਜਾਊਗਾ।
ਹਾਂ ਬਾਈ।
ਤੇ ਨੰਬਰ ਤੁਹਾਨੂੰ ਲੈ ਦਿੰਦੇ ਆ ਦੋਸਤੋ, ਸਿੰਗ ਸੁੰਗ ਮੂੰਹ ਮੱਥਾ ਦੇਖ ਸਕਦੇ ਆ। ਤੇ ਫੋਨ ਨੰਬਰ ਬਾਈ?
73555 22381
ਹਾਂ, 73555 22381 ਇਹ ਦੋਸਤੋ ਨੰਬਰ ਆ, ਇਹ ਨੰਬਰ ਤੇ ਕਨੈਕਟ ਕਰ ਲਿਓ।
22381।
ਤੇ ਵੀਡੀਓ ਜਿੰਨੀ ਵੀ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜੁੜੇ ਰਹੋ ਆਪਣੇ ਚੈਨਲ ਦੇ ਨਾਲ। ਵੀਡੀਓ ਦੇਖਣ ਲਈ ਤਹਿ ਦਿਲੋਂ ਸਾਰੇ ਵੀਰਾਂ ਦਾ ਧੰਨਵਾਦ।